ਹਾਂਜੀ, ਅਖੰਡ ਪ੍ਰਕਾਸ਼ versus Union of India, courts ਨੇ ਗੱਲ ਕਲੀਅਰ ਕੀਤੀ ਹੈ ਵੀ ਜੇ ਕਿਸੇ ਵੀ ਸਰਕਾਰੀ ਬੰਦੇ ਦੇ ਉੱਪਰ ਕੋਈ ਕ੍ਰਿਮੀਨਲ ਕੇਸਸ ਪੈਂਡਿੰਗ ਨੇ, ਚੱਲ ਰਹੇ ਨੇ, ਸੇਮ ਐਲੀਗੇਸ਼ਨ ਉਹਦੇ ਉੱਪਰ ਡਿਪਾਰਟਮੈਂਟ ਵੀ ਇਨਕੁਆਇਰੀ ਚੱਲ ਰਹੀ ਹੈ, ਤਾਂ ਇਹਦੇ ਫੈਕਟ ਦੇ ਵਿੱਚ ਜਿਹੜਾ ਹੈਗਾ ਸੀ ਪਟੀਸ਼ਨਰ ਲੈ ਕੇ ਆਇਆ ਸੀ ਕੋਰਟ ਦੇ ਵਿੱਚ ਵੀ ਜਿਹੜੀਆਂ ਮੇਰੀਆਂ ਡਿਪਾਰਟਮੈਂਟ ਇਨਕੁਆਇਰੀਜ਼ ਹੈਗੀਆਂ ਜਾਂ ਪ੍ਰੋਸੀਡਿੰਗਸ ਨੇ, ਉਹ ਸਟੇ ਕੀਤਾ ਜਾਵੇ, ਕਿਉਂਕਿ ਸੇਮ ਐਲੀਗੇਸ਼ਨਸ ਜੋ ਹੈਗੇ ਨੇ ਕ੍ਰਿਮੀਨਲ ਕੇਸ ਕੋਰਟ ਦੇ ਵਿੱਚ ਸਬਡਾਈਜ਼ ਹੈ। ਸੋ ਇਸ ਕਰਕੇ ਕੋਰਟ ਨੇ ਕਲੀਅਰ ਕੀਤਾ ਹੈ ਵੀ ਇਹ ਕੋਈ ਗਰਾਊਂਡ ਨਹੀਂ ਹੈਗਾ ਵੀ ਕਿਸੇ ਵੀ ਸਰਕਾਰੀ ਬੰਦੇ ਦੇ ਖਿਲਾਫ ਜੇ ਡਿਪਾਰਟਮੈਂਟ ਇਨਕੁਆਇਰੀ ਬੈਠੀ ਹੈ ਤਾਂ ਸੇਮ ਐਲੀਗੇਸ਼ਨ ਦੇ ਵਿੱਚ ਜੇ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ, ਤਾਂ ਡਿਪਾਰਟਮੈਂਟ ਇਨਕੁਆਇਰੀ ਜਿਹੜੀਆਂ ਹੈਗੀਆਂ ਨੇ ਜਾਂ ਉਹਦੇ ਬੇਸ 'ਤੇ ਉਹਨੂੰ ਜੋ ਸਜ਼ਾ ਮਿਲੂਗੀ ਜਾਂ ਉਹਦੇ ਉੱਪਰ ਕੋਈ ਵੀ ਐਕਸ਼ਨ ਹੋਊਗਾ, ਉਹਨੂੰ ਨਹੀਂ ਰੋਕਿਆ ਜਾ ਸਕਦਾ, ਉਹ ਚੱਲੂਗਾ ਹੀ ਚੱਲੂਗਾ। ਤਾਂ ਇਹਦੇ ਵਿੱਚ ਕੋਈ ਵੀ ਜਿਹੜੀ ਸਟੇ ਦੀ ਨਹੀਂ ਉਹਨੂੰ ਮੰਨ ਮਿਲੀ ਹੈਗੀ। ਸੋ ਇਸ ਕਰਕੇ ਇਹ ਧਿਆਨ ਦੇ ਵਿੱਚ ਰੱਖਿਓ, ਕਿਸੇ ਵੀ ਮੁਲਾਜ਼ਮ ਦੇ ਖਿਲਾਫ ਇਹ ਚੀਜ਼ ਚੱਲਦੀ ਹੈ ਕੋਰਟ ਦੇ ਵਿੱਚ ਵੀ ਤੇ ਡਿਪਾਰਟਮੈਂਟ ਦੇ ਵਿੱਚ ਵੀ ਸੇਮ ਪ੍ਰੋਸੀਡਿੰਗ ਚੱਲਣਗੀਆਂ।